ਰੀਲ ਬਣਾਉਣ ਦਾ ਜਨੂਨ ਇਸ ਕਦਰ ਸਵਾਰ ਹੈ ਕਿ ਲੋਕੀ ਬਿਲਕੁਲ ਵੀ ਆਪਣੀ ਜਾਨ ਦੀ ਪਰਵਾਹ ਨਹੀਂ ਕਰ ਰਹੇ। ਹੁਣ ਇੱਕ ਅਜਿਹੀ ਵੀਡੀਓ ਸਾਹਮਣੇ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਮਹਿਲਾ ਪਹਿਲਾਂ ਤਾਂ ਗੱਡੀ ਦੇ ਉੱਪਰ ਬੈਠੀ ਹੋਈ ਸੀ ਤੇ ਫਿਰ ਅਚਾਨਕ ਹੀ ਨੀਚੇ ਉਤਰ ਕੇ ਵਿਚਕਾਰ ਸੜਕ ਦੇ ਡਾਂਸ ਕਰਨ ਲੱਗ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬਰਸਾਤ ਵੀ ਹੋ ਰਹੀ ਹੈ, ਲੇਕਿਨ ਸਿਰਫ ਇੱਕ ਛੋਟੀ ਜਿਹੀ ਰੀਲ ਬਣਾਉਣ ਦੇ ਲਈ, ਕੁਝ ਸਕਿੰਟਾਂ ਦੀ ਵੀਡੀਓ ਬਣਾ ਕੇ ਉਸ ਦੇ ਉੱਪਰ ਵਿਊਜ਼ ਲੈਣ ਦੇ ਲਈ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਰੀਲ ਬਣਾ ਰਹੇ ਨੇ। ਵਿਚਕਾਰ ਸੜਕ ਦੇ ਖੜ ਕੇ ਰੀਲ ਬਣਾਈ ਜਾ ਰਹੀ ਹੈ ਮਹਿਲਾ ਦੇ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕਿਸ ਤਰ੍ਹਾਂ ਲਗਾਤਾਰ ਵਾਹਨ ਜਿਹੜੇ ਨੇ, ਗੱਡੀਆਂ ਜਿਹੜੀਆਂ ਉਹ ਤੇਜ਼ ਰਫ਼ਤਾਰ ਦੇ ਨਾਲ ਆ ਰਹੀਆਂ ਨੇ। ਜੇਕਰ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ, ਜੇਕਰ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਕਿਉਂਕਿ ਸਿਰਫ ਚੰਦ ਵਿਊਜ਼ ਦੇ ਲਈ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਇਸ ਤਰ੍ਹਾਂ ਸੜਕ ਤੇ ਰੀਲ ਬਣਾਉਣਾ, ਜਾਂ ਫਿਰ ਕਈ ਲੋਕਾਂ ਦੇ ਵੱਲੋਂ ਖੁੱਲ੍ਹੇਆਮ ਸੜਕ ਤੇ ਸਟੰਟ ਕੀਤੇ ਜਾਂਦੇ ਨੇ, ਜਿਸ ਦੇ ਵਿੱਚ ਲੋਕਾਂ ਦੇ ਵੱਲੋਂ ਆਪਣੀ ਜਾਨ ਦੀ ਬਿਲਕੁਲ ਵੀ ਪਰਵਾਹ ਨਹੀਂ ਕੀਤੀ ਜਾਂਦੀ। ਲੇਕਿਨ ਜੇਕਰ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਫਿਰ ਸਵਾਲ ਖੜੇ ਕੀਤੇ ਜਾਂਦੇ ਨੇ ਕਿ ਆਖਿਰ ਵਾਹਨ ਚਾਲਕ ਦੀ ਜਿਹੜੀ ਹੈ ਉਹ ਗਲਤੀ ਰਹੀ ਹੋਵੇਗੀ। ਆਪਣੀ ਗਲਤੀ ਦੇ ਉੱਪਰ ਤਾਂ ਬਿਲਕੁਲ ਵੀ ਕੋਈ ਨਹੀਂ ਦੇਖਦਾ। ਲੇਕਿਨ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਮਹਿਲਾ ਦੇ ਵੱਲੋਂ ਸਹੀ ਕੀਤਾ ਜਾ ਰਿਹਾ ਹੈ? ਜੇਕਰ ਇਸ ਦੇ ਨਾਲ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਉਸਦਾ ਜ਼ਿੰਮੇਵਾਰ ਕੌਣ ਹੋਵੇਗਾ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰੋ। Bureau report, SMZ news.